Tarn Taran ਸ਼ਹਿਰ ਦੇ ਵਿੱਚ ਬੀਤੀ ਰਾਤ ਰਾਜੂ ਜੁਐਲਰਸ ਦੀ ਦੁਕਾਨ ਉੱਤੇ ਚੋਰੀ ਹੋਈ। ਦੁਕਾਨ ਦਾ ਜੰਦਰਾ ਤੋੜ ਕੇ ਸੋਨਾ, ਚਾਂਦੀ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਨੇ। ਦੁਕਾਨ ਮਾਲਕ ਨੇ ਆਪਣੇ ਹੀ ਨੌਕਰ ਉੱਪਰ ਚੋਰੀ ਕਰਨ ਦੇ ਦੋਸ਼ ਲਗਾਏ ਨੇ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਇਸ ਮਾਮਲੇ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਰਾਜੂ ਜੁਐਲਰਸ ਮਾਲਕ ਵੱਲੋਂ ਪੂਰੇ ਘਟਨਾਕ੍ਰਮ ਨੂੰ ਬਿਆਨ ਕੀਤਾ ਗਿਆ ਅਤੇ ਉਸ ਵੱਲੋਂ ਸਾਫ਼ ਤੌਰ ਉੱਤੇ ਦੋਸ਼ ਲਗਾਏ ਗਏ ਨੇ ਕਿ ਉਸ ਦੇ ਨੌਕਰ ਵੱਲੋਂ ਹੀ ਇਹ ਚੋਰੀ ਕੀਤੀ ਗਈ ਹੈ। ਉੱਥੇ ਦੂਜੇ ਪਾਸੇ ਥਾਣਾ ਸਿਟੀ Tarn Taran ਐਸਐਚਓ ਸੁਨੀਲ ਕੁਮਾਰ ਵੱਲੋਂ ਦੱਸਿਆ ਗਿਆ ਹੈ ਕਿ ਪੁਲਿਸ ਫੋਰਸ ਦੁਕਾਨ ਉੱਤੇ ਆ ਕੇ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ।
ਸਰ, ਕੀ ਗੱਲਬਾਤ ਹੋਈ ਹੈ? ਕਿਹੜੀ ਦੁਕਾਨ ਹੈ?
ਹੈ ਜੀ, ਅੱਜ ਮੇਨ ਬਾਜ਼ਾਰ ਦੇ ਵਿੱਚ ਰਾਜੂ ਜਵੈਲਰਸ ਦੇ ਨਾਂ ਤੇ ਇੱਕ ਸ਼ਾਪ ਹੈ ਜੀ, ਜਿੱਥੇ ਰਾਤ ਚੋਰੀ ਹੋਈ ਹੈ। ਫਿਲਹਾਲ ਜੋ ਉਹਨਾਂ ਦੇ ਐਸ ਪਰ ਇਨਫੋਰਮੇਸ਼ਨ ਹੈਗੀ ਹੈ, ਇੱਕ ਦੋ ਡਾਊਟ ਕ੍ਰੀਏਟ ਕੀਤੇ ਨੇ ਉਹਨਾਂ ਨੇ। ਨੰਬਰ ਤੋਂ ਕੈਮਰੇ ਲਈ ਇੱਕ ਟੀਮ ਜਿਹੜੀ ਉਹ ਅਲੱਗ ਕਰ ਰਹੀ ਹੈ, ਇੱਕ ਰੇਡ ਪਾਰਟੀ ਜਿਹੜੀ ਕੰਮ ਕਰ ਰਹੀ ਹੈ। ਅਸੀਂ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਜਿੱਦਾਂ ਦਾ ਵੀ ਇਹਨਾਂ ਦੇ ਇਹ ਐਸ ਪਰ ਜੋ ਬਿਆਨ ਲਿਖਾਉਣਗੇ, ਉਸ ਮੁਤਾਬਿਕ ਅਸੀਂ ਕਾਰਵਾਈ ਕਰ ਰਹੇ ਹਾਂ।
ਕਿੰਨਾ ਕੁ ਨੁਕਸਾਨ ਸਰ ਦੱਸਦੇ?
ਨੁਕਸਾਨ ਐਗਜ਼ੈਕਟ ਇਹਨਾਂ ਨੂੰ ਕਲੀਅਰ ਨਹੀਂਗਾ। ਇਹ ਆਪਣਾ ਪੂਰਾ ਪ੍ਰੋਪਰ ਹਿਸਾਬ ਲਾ ਕੇ ਸਾਨੂੰ ਜਦੋਂ ਬਿਆਨ ਲਿਖਾਉਣਾ ਉਦੋਂ ਲਿਖਾ ਦੇਣਗੇ।
ਕੋਈ ਮਾੜਾ ਮੋਟਾ ਕੋਈ ਅੰਦਾਜ਼ਾ ਹੋਵੇ ਕੋਈ?
ਨਹੀਂ, ਅੰਦਾਜ਼ਾ ਨਹੀਂ ਲਿਖਾਇਆ ਇਹਨਾਂ ਨੇ। ਫਿਲਹਾਲ ਇਹ ਕਹਿੰਦੇ ਆ ਵੀ ਅਸੀਂ ਪੂਰਾ ਆਪਦਾ ਜਦ ਸਾਰਾ ਚੈੱਕ ਕਰਕੇ, ਬਿਲਿੰਗ ਵਗੈਰਾ ਚੈੱਕ ਕਰਕੇ ਫਿਰ ਹੀ ਜੋ ਲਿਖਾਵਾਂਗੇ, ਜੋ ਜੈਨੂਅਨ ਹੈ ਉਹੀ ਲਿਖਾਉਣਗੇ।
ਸਰ, ਉਮੀਦ ਕਰਦੇ ਜਲਦੀ ਕੇਸ ਹੱਲ ਹੋ?
ਯੈਸ ਸਰ, ਬਿਲਕੁਲ ਜੀ। ਸਾਨੂੰ ਲੀਡ ਥੋੜੀ ਜਿਹੀ ਇਹਨਾਂ ਨੇ ਵੀ ਦਿੱਤੀ ਹੈ। ਕੋਈ ਡਾਊਟ ਵੀ ਕ੍ਰੀਏਟ ਹੋਇਆ ਬਾਜ਼ਾਰ ਦੇ ਵਿੱਚ, ਅਸੀਂ ਜਿਹੜੀ ਉਹ ਚੀਜ਼ਾਂ ਚੈੱਕ ਕਰ ਰਹੇ ਹਾਂ। ਡੈਫੀਨਿਟਲੀ ਸੂਨ ਅਸੀਂ ਇਹਨੂੰ ਟੈਗ ਕਰਾਂਗੇ।
ਜਿਸ ਤਰ੍ਹਾਂ ਇਹ ਮਾਰਕੀਟ ਸੁਨਿਆਰਾ ਮਾਰਕੀਟ ਵਰਤੀ ਜਾਂਦੀ ਹੈ, ਇੱਥੇ ਕੋਈ ਚੌਂਕੀਦਾਰ ਨਹੀਂ ਹੈਗਾ ਕੋਈ?
ਚੌਕੀਦਾਰ ਹੈਗਾ ਜੀ ਇੱਥੇ। ਚੌਕੀਦਾਰ ਪਹਿਲਾਂ ਵੀ ਸਾਡੇ ਜਿਹੜੇ ਪੀਸੀਆਰ ਵੀ ਉਹਨਾਂ ਨੂੰ ਚੈੱਕ ਕਰਦੇ ਰਹਿੰਦੇ ਨੇ। ਬਟ ਮੇਰੀ ਇੱਕ ਰਿਕੁਐਸਟ ਹੈ ਜੀ, ਜਿੰਨੇ ਵੀ ਜੁਐਲਰ ਸ਼ਾਪ ਨੇ, ਕਾਈਂਡਲੀ ਇੱਕ ਚੀਜ਼ ਇੰਸ਼ੋਰ ਕਰਿਓ, ਬਾਹਰ ਜਿਹੜੇ ਕੈਮਰੇ ਤੁਹਾਡੇ ਲੱਗਦੇ ਨੇ, ਅਸੀਂ 5-7 ਹਜ਼ਾਰ ਪਿੱਛੇ ਜਿਹੜਾ ਨੁਕਸਾਨ ਵੱਡਾ ਜਿਹੜਾ ਉਹ ਨਾ ਕਰੀਏ। ਤੁਸੀਂ ਜਿਹੜੇ ਕੈਮਰੇ ਨੂੰ ਕਈ ਵਾਰ ਐਜ਼ ਏ ਪੁਲਿਸ ਅਫਸਰ ਕੰਮ ਕਰਦੇ ਨੇ, ਕਿਉਂਕਿ ਕਈ ਲੋਕੇਸ਼ਨਸ ਤੇ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਅਗਰ ਕੋਈ ਬੰਦਾ ਜਾਂ ਕੋਈ ਪੁਲਿਸ ਅਫਸਰ ਜਾਂ ਕੋਈ ਨਹੀਂ ਵੀ ਮਿਲਦਾ, ਉੱਥੇ ਕੈਮਰਾ ਮਿਲ ਜਾਂਦਾ, ਉਹਦੇ ਤੋਂ ਸਾਨੂੰ ਲੀਡ ਮਿਲ ਜਾਂਦੀ ਹੈ। ਸੋ thank you, thank you ਜੀ।
ਓਕੇ।
ਸਾਰੇ ਦਾ ਰੋਜ਼ ਦਿਹਾੜੀ ਲੱਗਾ 5 ਸਾਲਾਂ ਦਾ ਮੁੰਡਾ ਤੇ ਰਾਤੀ ਇਹਨੇ 7:30 ਵਜੇ ਬੰਦ ਕਰੀ ਦੁਕਾਨ, ਉਹ ਬੱਤੀ ਗਈ, ਮੈਂ ਸਕੂਟਰੀ ਬਿਠਾ, ਇਹਨੇ ਜੰਦਰੇ ਮਾਰੇ ਨੇ ਐਂ ਕਰਕੇ ਤੇ ਮੈਨੂੰ ਚਾਬੀ ਫੜਾਤੀ ਹੈ। ਤੇ ਸਵੇਰੇ ਮੈਨੂੰ 7:30 ਫੋਨ ਆਇਆ ਵੀ ਤੇਰੀ ਦੁਕਾਨ ਖੁੱਲੀ ਪਈ ਆ, ਜਿੰਦਰੇ ਬਾਹਰ ਦੇ। ਤੇ ਮੈਂ ਨਹੀਂ ਉਹਦੇ ਚੁੱਕ ਕੇ ਵੇਖ ਕੇ ਇਹਨੂੰ ਮਾਰਾ ਪਾਤੀ। ਮੈਂ ਚੁੱਕ ਕੇ ਕਹਿੰਦਾ ਖੜ ਚੁੱਕਿਆ ਜਾਂਦਾ, ਮੈਂ ਆ ਕੇ ਵੇਖਿਆ ਤੇ ਸਾਰਾ ਮੁੰਡੇ ਕਾਨ ਢਾਡੀ ਕਰ।
ਕਿੰਨਾ ਕੁ ਨੁਕਸਾਨ ਜਾਉਂਦਾ ਆਪਣਾ?
ਮੇਰੇ ਹਿਸਾਬ ਨਾਲ ਹਿਸਾਬ ਲਾਵਾਂਗੇ, ਇੰਨਾ ਦਾ ਕਾਫੀ ਨੁਕਸਾਨ ਹੋਇਆ।
ਕੋਈ ਅੰਦਾਜ਼ਾ ਮਾੜਾ ਜਿਹਾ।
ਪੂਰਾ ਬਈ ਦਾ ਹਿਸਾਬ ਲਾ ਕਹਿਣੇ ਦਾ ਕੱਟੇ gold ਤੇ ਕੋਈ ਮੈਂ ਦਹੇਜ ਚੀਜ਼ ਨਹੀਂ ਛੱਡ ਕੇ ਗਿਆ।
ਇਹ ਬੰਦੇ
ਜੀ cash?
ਬਾਹਰ ਹੀ cash ਵੀ ਗਏ।
ਕੋਈ ਸ਼ੱਕ?
ਮੁੰਡਾ ਤੁਹਾਡੇ ਕੋਲ ਮੁਲਾਜ਼ਮ ਹੈ, ਕਿੰਨੇ ਚਿਰ ਤੋਂ ਲੱਗਾ?
ਇਹ ਘੱਟੋ 3 ਤੋਂ 4 ਸਾਲ ਦੇ ਕਰੀਬ ਲੱਗਾ।
ਹੁਣ ਫੜਿਆ ਪੁਲਿਸ ਨੇ ਉਹਨੂੰ?
ਹਾਂਜੀ।